ਮਾਂ ਦੀ ਪੈੜ 'ਚ ਲਿਖਿਆ ਹੁੰਦਾ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮੁੰਡਾ ਡੌਂਕੀ ਲਾ ਕੇ 4 ਸਾਲ ਪਹਿਲਾਂ ਅਮਰੀਕਾ ਗਿਆ ਸੀ, ਤਾਂ ਉਹ ਆਪਣੇ ਮਾਪਿਓ ਨੂੰ USA Canada border ਤੇ 4 ਸਾਲ ਬਾਅਦ ਮਿਲਦਾ, ਤਾਂ ਮਾਪਿਓ ਨੂੰ ਦੇਖ ਕੇ ਮੁੰਡਾ ਭਾਵੁਕ ਹੋ ਜਾਂਦਾ ਹੈ। ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹੋਣਾ ਕਿਸੇ ਮਾਂ ਦਾ ਭੁੱਲਣਾ ਨੀ ਚੇਤਾ ਜਿੱਥੇ ਜੰਮੇ ਉਹ ਥਾਂ ਦਾ।